नहीं? पापा के साथ आए हो? मम्मा के, दादी के साथ। दादी कहाँ हैं? प्यार कप्तान तो स्कूल तो नहीं जाते आप? क्यों? बिल्कुल मैं एक बार फिर अपने प्यारा जिला बठिंडा चाहें और मेरे नाल डिप्टी कमिश्नर बठिंडा और साढे एमएलए साफ सारे साढे चेयरमैन ਵੱਖ-ਵੱਖ ਅ ਕਾਰਪੋਰੇਸ਼ਨਾਂ ਦੇ ਸੋ ਲਗਾਤਾਰ ਪੰਜਾਬ ਦੇ ਅੰਦਰ ਜਿਹੜਾ ਵੀਟ ਦੀ ਗਵਰਨਮੈਂਟ ਦਾ سلسلہ ਉਹ ਡੇ ਬਾਈ ਡੇ ਕਲੋਜ਼ਿੰਗ ਵਾਲੇ ਪਾਸੇ ਜਾ ਰਿਹਾ ਕਿਉਂਕਿ ਪੀਕ ਸੀਜ਼ਨ ਪੰਜਾਬ ਦਾ ਜਿਹੜਾ ਨਿਕਲ ਚੁੱਕਿਆ ਸੋ ਅੱਜ ਮੈਂ ਫਿਰ ਦੁਬਾਰਾ ਮਾਨ ਜੋ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਤੇ ਸਰਕਾਰ ਵੱਲੋਂ ਜਿਹੜੇ ਆਦੇਸ਼ ਨੇ ਕਿ ਮੰਡੀ ਦੇ ਅੰਦਰ ਕਿਸਾਨ ਨੂੰ ਮਜ਼ਦੂਰ ਨੂੰ ਕੋਈ ਦਿੱਕਤ ਨਾ ਹੋਵੇ ਇਹਦੇ ਲਈ ਜਿਹੜਾ ਸਾਡਾ ਮੈਕੈਨਿਜ਼ਮ ਹੈ ਉਹਨੂੰ ਗਰਾਸ ਰੂਟ ਤੇ ਚੈੱਕ ਕਰਨ ਦੇ ਲਈ ਉਹਨੂੰ ਫਾਲੋ ਕਰਨ ਲਈ ਅੱਜ ਮੈਂ ਫੇਰ ਇੱਕ ਵਾਰ ਬਠਿੰਡਾ ਔਰ ਮੁਕਤਸਰ ਸਾਹਿਬ ਦੇ ਵਿੱਚ ਆਇਆ ਸੋ ਲਗਾਤਾਰ ਪੰਜਾਬ ਦੇ ਅਦਰ ਵਕ ਵਕ ਚਿਲਿਆ ਚ ਜਾ ਕੇ ਮੰਡੀਆਂ ਚ ਜਾ ਕੇ ਇਸ ਗੱਲ ਚੈੱਕ ਕੀਤਾ ਜਾ ਰਿਹਾ ਵੀ ਕੋਈ ਦਿੱਕਤ ਮੰਡੀ ਚ ਨਾ ਰਹੇ ਸੋ ਮੈਨੂੰ ਖੁਸ਼ੀ ਹੈ ਕਿ ਇਸ ਵਾਰ ਬਹੁਤ ਹੀ ਸਮੂਥਲੀ ਜਿਹੜਾ ਸੀਜ਼ਨ ਸਾਡੇ ਸਾਰੇ ਅਫੀਸਰ ਸਹਿਬਾਨ ਸਾਡੇ ਮੁਲਾਜ਼ਮਾਂ ਨੇ ਮਿਹਨਤ ਕਰਕੇ ਨੇਪਰੇ ਚੜ੍ਹ ਰਹੇ ਆ ਸੋ ਹੁਣ ਤੱਕ ਪੰਜਾਬ ਦੀਆਂ ਮੰਡੀਆਂ ਦੇ ਅੰਦਰ 107 ਲੱਖ ਅੰਟੀ ਅਰਾਈਵਲ ਜਿਹੜੀ ਉਹ ਪਹੁੰਚੀ ਆ ਤੇ ਉਹਦੇ ਵਿੱਚੋਂ 103 ਲੱਖ ਐਮਟੀ ਅਸੀਂ ਖਰੀਦ ਚੁੱਕੇ ਆ ਕਿਸਾਨ ਨੂੰ ਵਿਹਲਾ ਕਰ ਦਿੱਤਾ ਗਿਆ ਸੋ ਅੰਦਾਜ਼ਨ ਪੰਜਾਬ ਦੀਆਂ ਮੰਡੀਆਂ ਦੇ ਵਿੱਚ 4 5 ਲੱਖ 84000 ਕਿਸਾਨ ਜਿਹੜਾ ਉਹ ਆਪਣੀ ਜਿੰਸ ਲੈ ਕੇ ਆਇਆ ਸੋ ਜਿਹੜੀ ਬਣਦੀ ਐ ਐਮਐਸਪੀ ਦੇ ਮੁਤਾਬਕ ਉਹਦੇ ਪੈਸੇ ਆ ਉਹ ਅੰਦਾਜ਼ਨ ਅਸੀਂ 20500 ਕਰੋੜ ਰੁਪਈਆ ਜਿਹੜਾ ਕਿਸਾਨ ਦੇ ਖਾਤੇਾਂ 'ਚ ਰਿਲੀਜ਼ ਕਰ ਚੁੱਕੇ ਆ ਸੋ ਅ ਬਿਗੇਸਟ ਸੀਜ਼ਨ ਹੁੰਦਾ ਪੰਜਾਬ ਦੇ ਅੰਦਰ ਵੈਡੀਓ ਰਿਕੋਰਮੈਂਟ ਦਾ ਸੋ ਇਹਦੇ ਦੌਰਾਨ ਖੁਸ਼ੀ ਇਸ ਗੱਲ ਦੀ ਆ ਕਿ ਮੈਂ ਲਗਭਗ 18 ਜ਼ਿਲ੍ਹਿਆਂ 'ਚ ਗਿਆ ਸੋ ਕਿਸੇ ਵੀ ਪਾਸੋਂ ਕਿਸਾਨ ਦੀ ਕੋਈ ਰੈਜ਼ੈਂਟਮੈਂਟ ਸਾਨੂੰ ਸੁਣ ਲਈ ਨਹੀਂ ਮਿਲੀ ਬਲਕਿ ਕਿਸਾਨ ਗੁੱਡ ਫੀਲ ਕਰ ਰਹੇ ਆ ਖੁਸ਼ੀ-ਖੁਸ਼ੀ ਦੇ ਨਾਲ ਮੰਡੀ 'ਤੇ ਜਾ ਰਹੇ ਤੇ ਜਿਹੜਾ ਮਾਨਜੋਗ ਮੁੱਖ ਮੰਤਰੀ ਜੀ ਦਾ ਵਾਦਾ ਸੀਗਾ ਪੰਜਾਬ ਦੇ ਕਿਸਾਨਾਂ ਦੇ ਨਾਲ ਇਹ ਕੱਲਾ ਕੱਲਾ ਦਾਣਾ ਵੀ ਚੱਕਾਂਗੇ ਔਰ ਐਮ ਐਸ ਪੀ ਦੇ ਉੱਤੇ ਖਰੀਦੀ ਹੋਈ ਕਣਕ ਦਾ 24 ਘੰਟਿਆਂ ਦੇ ਵਿੱਚ ਵਿੱਚ ਜਿਹੜਾ ਕਿਸਾਨ ਦੇ ਖਾਤੇ 'ਚ ਪੈਸੇ ਪਾਵਾਂਗੇ ਸੋ ਅੱਜ ਵੀ ਮੈਂ ਬਠਿੰਡੇ ਦੇ ਅੰਦਰ ਆਇਆ ਔਰ ਇੱਥੇ ਜਿਹੜੀ ਢੇਰੀ ਅੱਜ ਅੱਜ ਹੀ ਕਿਸਾਨ ਆਇਆ ਅੱਜ ਹੀ ਉਹਦੀ ਢੇਰੀ ਨੂੰ ਜਿਹੜਾ ਉਹ ਪਰਚੇਸ ਕੀਤਾ ਗਿਆ ਤੇ ਸ਼ਾਮ ਤਾਈ ਉਹਦੇ ਖਾਤੇ 'ਚ ਪੈਸੇ ਜਿਹੜੇ ਆ ਪੈਸੇ ਨੇ ਸੋ ਬਹੁਤ ਹੀ ਸ਼ਾਨਦਾਰ ਸੀਜ਼ਨ ਜਿਹੜਾ ਸਾਡਾ ਬੀਟ ਦੀ ਗਵਰਨਮੈਂਟ ਦਾ ਪੰਜਾਬ ਚ ਚੱਲ ਰਿਹਾ ਹੈ ਪ੍ਰਾਈਵੇਟ ਖਰੀਦ ਇਸ ਵਾਰ ਬਹੁਤ ਹੋਈ ਹੈ ਕਿਵੇਂ ਦੇਖਦੇ ਹੋ ਪੂਰੇ ਪੰਜਾਬ ਦੀ ਗੱਲ ਨਹੀਂ ਇਹ ਚੰਗੀ ਗੱਲ ਹੈ ਕਿਸਾਨ ਨੂੰ ਜਿੱਥੋਂ ਫਾਇਦਾ ਮਿਲਦਾ ਕਿਸਾਨ ਉਤੇ ਜਾ ਰਿਹਾ ਸੋ ਜਿਹੜਾ ਸਾਨੂੰ ਟਾਰਗੇਟ ਮਿਲਿਆ 124 ਲੱਖ ਐਮਟੀ ਦਾ ਕੇਂਦਰੀ ਪੂਲ ਦੇ ਅੰਦਰ ਅਸੀਂ ਹੁਣ ਤੱਕ 95 ਲੱਖ 13000 ਐਮਟੀ ਸਰਕਾਰੀ ਖੀਚ ਚੁੱਕੇ ਆ ਸੋ ਮੇਰੇ ਖਿਆਲ 800000 ਜਿਹੜੀ ਆ ਉਹ ਪ੍ਰਾਈਵੇਟ ਵੀ ਹੋਈ ਆ ਸੋ ਲਗਾਤਾਰ ਜਿਹੜਾ ਸਾਨੂੰ ਟਾਰਗੇਟ ਮਿਲਿਆ ਸੀ ਉਹ ਪੂਰਾ ਕਰਾਂਗੇ ਜਿੰਨੇ ਵੀ ਬੰਦੋਬਸ ਨੇ ਪੰਜਾਬ ਦੇ ਅੰਦਰ ਚਾਹੇ ਉਹ ਕਰੇਟਰਾਂ ਦਾ ਸਵਾਲ ਆ ਚਾਹੇ ਉਹ ਜਿਹੜਾ ਤਰਪਾਲਾਂ ਦਾ ਸਵਾਲ ਆ ਉਹ ਆਲਮੋਸਟ ਜਿਹੜੇ ਆ ਉਹ ਅਸੀਂ ਕੰਪਲੀਟ ਕਰ ਚੁੱਕੇ ਆ ਸੋ ਚੰਗਾ ਹੈ ਇਸ ਵਾਰ ਜਿਹੜਾ ਬੰਪਰ ਫਸਲ ਸਭ ਤੋਂ ਜਿਹੜੀ ਰੋਸ਼ਣ ਗੱਲ ਇਹ ਆ ਕਿ ਬੰਪਰ ਫਸਲ ਪੰਜਾਬ ਦੇ ਖੇਤਾਂ 'ਚ ਇਸ ਵਾਰ ਨਿਕਲੀ ਆ ਔਰ ਕਿਸਾਨ ਨੂੰ ਵੀ ਇਹਦਾ ਲਾਭ ਆ ਇਹ ਕੇਂਦਰੀ ਪੋਲ ਦੇ ਲਈ ਜਿਹੜਾ ਸਾਡਾ ਟੀਚਾ ਆ ਉਹ ਵੀ ਅਸੀਂ ਸਾਜੇ ਪੂਰਾ ਕਰਾਂਗੇ